ਆਵਾਜ਼ ਮਾਰ ਕੇ ਆਪਣੀ ਪਾਵਨ ਗੋਦ ਦੇ ਵਿੱਚ ਬਿਠਾ ਲਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਗੁਰੂ ਰੂਪ ਗੁਰੂ ਖਾਲਸਾ ਜੀਓ, ਸਾਡੀਆਂ ਤੇ ਤੁਹਾਡੀਆਂ ਹਾਜ਼ਰੀਆਂ ਧੰਨ ਧੰਨ ਸ਼੍ਰੀ ਹਜ਼ੂਰ ਨਵ ਕਮਲ ਰਾਜਾ ਸਾਹਿਬ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਲੱਗ ਜਾਣ। ਰਾਜਾ ਸਾਹਿਬ ਦੀਆਂ ਬਖਸ਼ਿਸ਼ਾਂ, ਰਾਜਾ ਸਾਹਿਬ ਦੀਆਂ ਰਹਿਮਤਾਂ ਸਾਡੇ ਸਭਨਾਂ ਦੀ ਝੋਲੀ ਦੇ ਵਿੱਚ ਪੈ ਜਾਣ। ਆਪਾਂ ਦੂਰ ਦਰਾਡਿਆਂ ਤੋਂ ਚੱਲ ਕੇ ਆਏ ਆ, ਸਤਿਗੁਰੂ ਦਾਤਾ ਜੀ ਕਿਰਪਾ ਕਰ ਦੇਣ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਹੜੀ ਫਤਿਹ ਆਪਣੇ ਖਾਲਸੇ ਦੀ ਝੋਲੀ ਦੇ ਵਿੱਚ ਪਾਈ ਹੈ, ਸ਼ਾਇਰ ਲਿਖਦਾ ਹੈ, ਕਹਿੰਦੇ ਬਖਸ਼ੀ ਫਤਿਹ ਅਕਾਲ ਦੀ ਹੈ ਧੁਰ ਦਰਗਾਹੀ, ਬਾਜਾਂ ਵਾਲੇ ਪੰਥ ਦੀ ਹੈ ਝੋਲੀ ਪਾਈ। ਹਰ ਮੈਦਾਨੇ ਫਤਿਹ ਨੂੰ ਜੋ ਪਾਉਣਾ ਚਾਹੁੰਦੇ, ਉਹੀਓ ਗੁਰਸਿੱਖ ਗੱਜ ਕੇ ਨੇ ਫਤਿਹ ਬੁਲਾਉਂਦੇ। ਚੌਂਕੜੇ ਲਾਓ, ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਗੁਰੂ ਖਾਲਸਾ ਜੀਓ, ਕੋਟਾਨ ਕੋਟ ਵਾਰ ਧੰਨਵਾਦ ਕਰਦੇ ਹਾਂ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਬਖਸ਼ਿਸ਼ ਕਰਕੇ, ਜਿਨ੍ਹਾਂ ਨੇ ਰਹਿਮਤ ਕਰਕੇ, ਜਿਨ੍ਹਾਂ ਨੇ ਤਰਸ ਕਰਕੇ ਆਪਣੇ ਦਰ ਘਰ ਦੇ ਪਾਵਨ ਦਰਸ਼ਨ ਦੀਦਾਰਿਆਂ ਦਾ ਸੁਭਾਗ ਸਮਾਂ ਦਾਸ ਤੇ ਢਾਡੀ ਜਥੇ ਦੀ ਝੋਲੀ ਦੇ ਵਿੱਚ ਪਾਇਆ। ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਆਪਾਂ ਸਭਨਾਂ ਨੂੰ ਜੁੜਨ ਦਾ ਇਹ ਸੁਭਾਗ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਪ੍ਰਾਪਤ ਹੋਇਆ, ਕਿਉਂਕਿ ਅੱਜ ਜਿਹੜੇ ਜੁੜ ਕੇ ਬੈਠੇ ਆ ਨਾ, ਉਹ ਕਰਮਾਂ ਵਾਲੇ ਨੇ, ਉਹ ਵੱਡਿਆਂ ਭਾਗਾਂ ਵਾਲੇ ਨੇ। ਤੁਹਾਡੇ ਵਿੱਚੋਂ ਕਈ ਹੋਣਗੇ ਜਿਹੜੇ ਪਿਛਲੇ ਸਾਲ ਦੇ ਤੁਹਾਡੇ ਵਿੱਚ ਸਨ, ਪਰ ਇਸ ਸਾਲ ਨਹੀਂ ਹੈ। ਕੁਝ ਰੂਹਾਂ ਵਿਛੜ ਚੁੱਕੀਆਂ ਨੇ, ਪਰ ਜਿਤਨੇ ਕੋ ਤੁਸੀਂ ਬੈਠੇ ਹੋ, ਇਹ ਕਰਮਾਂ ਵਾਲੇ ਹੋ, ਇਹ ਵੱਡਿਆਂ ਭਾਗਾਂ ਵਾਲੇ ਹੋ ਕਿ ਰਾਜਾ ਸਾਹਿਬ ਦੀਆਂ ਰਹਿਮਤਾਂ, ਰਾਜਾ ਸਾਹਿਬ ਦੀਆਂ ਬਖਸ਼ਿਸ਼ਾਂ, ਰਾਜਾ ਸਾਹਿਬ ਦੀਆਂ ਜਿਹੜੀਆਂ ਖੁਸ਼ੀਆਂ ਨੇ, ਉਹ ਸਭਨਾਂ ਦੀ ਝੋਲੀ ਦੇ ਵਿੱਚ ਪਈਆਂ। ਸਤਿਗੁਰੂ ਦਾਤਾ ਜੀ ਕਿਰਪਾ ਕਰਦੇ ਨਾ। ਆਪਾਂ ਸਭਨਾਂ ਨੇ ਬੜੇ ਅਦਬ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇਤਿਹਾਸ ਨੂੰ ਸਰਵਣ ਕਰਨ ਦਾ ਯਤਨ ਕੀਤਾ, ਯਤਨ ਕਰਨਾ ਹੈ, ਕਿਉਂਕਿ ਧੰਨ ਧੰਨ ਸ਼੍ਰੀ ਹਜ਼ੂਰ ਨਵ ਕਮਲ ਰਾਜਾ ਸਾਹਿਬ ਗੁਰਦੁਆਰਾ ਪਿੰਡ ਬਗੀਚੀ ਦੇ ਵਿੱਚ ਹਰ ਸਾਲ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਹੈ। ਕਈਆਂ ਦੀ ਸੁੱਖਣਾ ਹੁੰਦੀ ਹੈ, ਕਈ ਸ਼ੁਕਰਾਨਾ ਕਰਦੇ ਨੇ ਜਿਨ੍ਹਾਂ ਦੀ ਝੋਲੀ ਦੇ ਵਿੱਚ ਰਾਜਾ ਸਾਹਿਬ ਖੁਸ਼ੀਆਂ ਦੀਆਂ ਦਾਤਾਂ ਪਾਉਂਦੇ ਨੇ, ਕਈ ਅਰਦਾਸਾਂ ਕਰਵਾਉਂਦੇ ਨੇ।
ਕਿ ਰਾਜਾ ਸਾਹਿਬ ਜੀ ਕਿਰਪਾ ਕਰੋ, ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ, ਸਾਡੀਆਂ ਬਿਮਾਰੀਆਂ ਠੀਕ ਹੋਣ, ਸਾਡੇ ਵਿਦੇਸ਼ਾਂ ਦੇ ਵੀਜ਼ੇ ਲੱਗਣ। ਤੇ ਜਿਨ੍ਹਾਂ ਨੇ ਸੱਚ ਜਾਣਿਓ ਰਾਜਾ ਸਾਹਿਬ ਦੇ ਪਾਵਨ ਅਸਥਾਨਾਂ ਦੇ ਉੱਤੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੀਆਂ ਲੜੀਆਂ ਦੇ ਪਾਠ ਕਰਵਾਏ, ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਉਹਨਾਂ ਦੀਆਂ ਸੱਚ ਜਾਣਿਓ ਰਾਜਾ ਸਾਹਿਬ ਦੇ ਆਪਣੇ ਦਰ ਦੇ ਉੱਤੇ ਅਰਦਾਸਾਂ ਪ੍ਰਵਾਨ ਕੀਤੀਆਂ। ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ, ਉਹਨਾਂ ਦੇ ਵੱਡੇ ਸੁਪੁੱਤਰ ਜੋ ਇੰਗਲੈਂਡ ਦੀ ਧਰਤੀ ਤੇ ਨੇ, ਸਤਿਕਾਰਯੋਗ ਭਾਈ ਸਾਹਿਬ ਦਲਜੀਤ ਸਿੰਘ ਜੀ ਦੁਸਾਂਝ ਇੰਗਲੈਂਡ ਵਾਲੇ, ਉਹਨਾਂ ਦੀ ਨਾਲ ਗੱਲਬਾਤ ਹੋਈ। ਦਾਸ ਦਾ ਢਾਡੀ ਜਥਾ ਵੀ ਇੰਗਲੈਂਡ ਜਾ ਕੇ ਆਇਆ ਤੇ ਗੁਰੂ ਰੂਪ ਗੁਰੂ ਖਾਲਸਾ ਜੀਓ, ਉਹਨਾਂ ਨੇ ਆਖਿਆ ਕਿ ਰਾਜਾ ਸਾਹਿਬ ਦੇ ਅਸਥਾਨ ਦੇ ਉੱਤੇ ਜਿਹੜਾ ਭਾਵਨਾ ਦੇ ਨਾਲ, ਜਿਹੜਾ ਸ਼ਰਧਾ ਦੇ ਨਾਲ ਸੱਚ ਜਾਣਿਓ ਅਰਦਾਸ ਕਰਦਾ ਹੈ ਨਾ, ਉਹਦੀ ਜਿਹੜੀ ਕੀਤੀ ਅਰਦਾਸ ਹੈ ਉਹ ਰਾਜਾ ਸਾਹਿਬ ਜੀ ਦੇ ਪਾਵਨ ਅਸਥਾਨਾਂ ਦੇ ਉੱਤੇ ਕਿਵੇਂ ਪ੍ਰਵਾਨ ਹੁੰਦੀ ਹੈ। ਇੰਗਲੈਂਡ ਦੇ ਵਿੱਚ ਇੱਕ ਸ਼ਹਿਰ ਪੈਂਦਾ ਡਰਬੀ, ਡਰਬੀ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਹੈ ਰਾਜ ਸੰਘਾ ਪਰਿਵਾਰ। ਰਾਜ ਸੰਘਾ ਪਰਿਵਾਰ ਨੇ ਰਾਜਾ ਸਾਹਿਬ ਦੇ ਅਸਥਾਨਾਂ ਦੇ ਉੱਤੇ ਕਦੇ ਅਰਦਾਸ ਕੀਤੀ ਸੀ। ਅਰਦਾਸ ਕੀਤੀ, ਉਸ ਪਰਿਵਾਰ ਦਾ ਕੈਂਸਰ ਦਾ ਰੋਗ ਇਹ ਰਾਜਾ ਸਾਹਿਬ ਦੇ ਅਸਥਾਨਾਂ ਤੋਂ ਠੀਕ ਹੋਇਆ ਤੇ ਰਾਜ ਸੰਘਾ ਉਹਨਾਂ ਦੇ ਪਰਿਵਾਰ ਦੇ ਵੱਲੋਂ ਧੰਨ ਧੰਨ ਸ਼੍ਰੀ ਹਜ਼ੂਰ ਨਵ ਕਮਲ ਰਾਜਾ ਸਾਹਿਬ ਦੇ ਪਾਵਨ ਅਸਥਾਨਾਂ ਦੇ ਉੱਤੇ ਅਖੰਡ ਪਾਠ ਸਾਹਿਬ ਕਰਵਾਏ ਗਏ ਰਾਜਾ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਸ਼ੁਕਰਾਨਾ ਕਰਨ ਵਾਸਤੇ। ਇਹ ਪਿਆਰਿਓ ਗੱਲ ਹੈ ਭਾਵਨਾ ਦੀ, ਇਹ ਗੱਲ ਹੈ ਪਿਆਰ ਦੀ, ਇਹ ਗੱਲ ਹੈ ਸ਼ਰਧਾ ਦੀ। ਅੱਜ ਤੁਸੀਂ ਆਏ ਹੋ, ਤੁਹਾਡੇ ਵਿੱਚੋਂ ਜਿਹੜਾ ਪਿਆਰ ਦੇ ਨਾਲ।